ਤੇ ਬਸ ਖਾ ਪੀ ਕੇ ਘਰੋ ਗਿਆ ਮੈਂ ਫਿਰ ਕੇ ਆਣਾ ਵਾਇਾ ਹੀ ਨਹੀਂ ਮੁੜ ਕੇ ਘਰ ਮੇਰਾ ਭਰਾ ਉਹ ਨਹੀਂ ਪਤਾ ਭਾਜੀ ਕਿਹਨਾਂ ਨਾਲ ਉਹ ਪਤਾ ਨਹੀਂ ਮੈਨੂੰ ਤੇ ਰਾਤੀ ਗਿਆ ਸੀ ਹਾਂਜੀ ਜੇ ਫੋਨ ਤੋਂ ਕਾਲ প্রেস ਕਰਨੇ ਆ ਉਹ ਤੋਂ ਪਤਾ ਲੱਗੇਗਾ ਕਿਹਦੇ ਨਾਲ ਕਿਹੜੇ ਬੀਜੇ ਸੀ ਕਿਹੜੇ ਨੂੰ ਸੱਭਦੇ ਸੀ ਸਾਰਾ ਕੁਝ ਆ ਜਾਊਗਾ ਨਸ਼ੇ ਦੀ ਆਦਤ ਕਿਦੋਂ ਤੋਂ ਪਈ ਗਈ ਨਸ਼ਾ ਤੇ ਇਹਦਾ ਪਤਾ ਹੀ ਨਹੀਂ ਹੈਗਾ ਭਾਈ ਕੋਈ ਘਰ ਘਰ ਥੋੜੀ ਕੋਈ ਬੈ ਕੇ ਕਰਦਾ ਭਾਈ ਮੈਨੂੰ ਦੱਸਦੇ ਨਹੀਂ ਕਿ ਨਸ਼ਾ ਕਰਦਾ ਹੋਵੇ ਇਹ ਤਾਂ ਪਤਾ ਹੀ ਨਹੀਂ ਹਾਨੂੰ ਆਵਾ ਕਹਿੰਦੇ ਸਰੀੰਜ ਵੀ ਤੇ ਫੋਨ ਵੀ ਪੇ ਦਾ ਹਿਲਦਾ ਪਹਾਂਜੀ ਇਹ ਤਾਂ ਚਲੋ ਹੋਈਆ ਬਰਾਮਾ ਤੋਂ ਪੋਸਟਮਾਰਟਮ ਤੋਂ ਪਤਾ ਲੱਗ ਜਾਏਗਾ ਕਿ ਇਹਦੇ ਛੱਣਾ ਲੱਗੀਆਂ ਆ ਕਿ ਨਸ਼ਾ ਨਾ ਹੋਵਾ ਇਹੋ ਜੀ ਆ ਬਿੱਟੂ ਸ਼ਰਮਾ ਜੇ ਮੈਂ ਸਵਾਰਡ ਦਾ ਪ੍ਰਧਾਨਾ ਤੇ ਪਿੱਛੇ ਜਈ ਅਸੀਂ 15-20 ਦਿਨ ਪਹਿਲਾਂ ਤੁਹਾਡੇ ਹੀ ਚੈਨਲ ਦੇ ਮਾਧਿਅਮੇ ਅਸੀਂ ਇੱਥੇ ਦੀ ਗਵਰਨਮੈਂਟ ਕਾਲਜ ਦੀ ਨਜ਼ਰ ਕਵਰ ਲਈ ਸੀਗਾ ਵੀ ਉੱਤੇ ਨਸ਼ੇਲੀ ਜਿਹੜੇ ਆ ਉਹ ਬੜੇ ਰਹਿੰਦੇ ਨੇ ਦਿਨ ਰਾਤ ਤੇ ਪੁਲਿਸ ਦੇ ਇੱਥੇ ਬਾਰ-ਬਾਰ ਫੇਰੇ ਮਾਰਨ ਤੇ ਉਹਨਾਂ ਨੂੰ ਕੋਈ ਵੀ ਇੱਥੇ ਬੰਦਾ ਨਹੀਂ ਮਿਲਦਾ ਹੁਣ ਥੋੜੀ ਸ਼ਕਤੀ ਕਰ ਦਿੱਤੀ ਦੀ ਸੀ ਇੱਥੇ ਔਰ ਬਾਕਾਇਦਾ ਪ੍ਰਿੰਸੀਪਲ ਨੇ ਸਫਾਈ ਵੀ ਜਿਹੜੀ ਆ ਤੇ ਪ੍ਰੋਪਰ ਕਰਾ ਦਿੱਤੀ ਆ ਤੇ ਇਹ ਰਾਤ ਦੇ ਟਾਈਮ ਦੇ ਉੱਤੇ ਨਸ਼ੇ ਵਾਲੇ ਜਿਹੜੇ ਆ ਇੱਧਰ ਨੂੰ ਕੀ ਨਾ ਚਲੇ ਜਾਂਦੇ ਨੇ ਤੇ ਰਾਤ ਨੂੰ ਇੰਜੈਕਸ਼ਨ ਲਾਉਣ ਦੇ ਨਾਲ ਇਹਦੀ ਜਿਹੜੀ ਉਥੇ ਮੌਤ ਹੋ ਗਈ ਆ ਤੇ ਸਵੇਰੇ ਜਦੋਂ ਕਿਸੇ ਨੇ ਵੇਖਿਆ ਉਥੇ ਤੇ ਪੂਰੇ ਮਹੱਲੇ ਵਾਲਿਆਂ ਨੂੰ ਵੀ ਤੇ ਸਿਟੀ ਵਿੱਚ ਵੀ ਖਬਰ ਦਿੱਤੀ ਆ ਤੇ ਇਸ ਕਰਕੇ ਕਿਉਂਕਿ ਜ਼ਰੂਰਤ ਤੋਂ ਜ਼ਿਆਦਾ ਜਿਹੜਾ ਨਸ਼ਾ ਹੋ ਚੁੱਕਾ ਦਾ ਸਾਡੇ ਇੱਥੇ ਗੁਰਦਾਸਪੁਰ ਸ਼ਹਿਰ ਦੇ ਵਿੱਚ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਕਿੱਥੋਂ-ਕਿੱਥੋਂ ਬੰਦੇ ਆ ਜਾਂਦੇ ਨੇ ਇੱਥੇ ਤੇ ਇਹਦੇ ਵਿੱਚ ਜੇ ਵੇਖਿਆ ਜਾਵੇ ਤੇ ਕਿਸੇ ਦਾ ਵੀ ਕੋਈ ਕਸੂਰ ਨਹੀਂ ਕਿਸੇ ਮੁਹੱਲਾ ਵਾਸੀ ਦਾ ਕੋਈ ਕਸੂਰ ਨਹੀਂ ਜਾਂ ਕਿਸੇ ਕਾਲਜ ਦਾ ਕੋਈ ਕਸੂਰ ਨਹੀਂ ਕਿਉਂਕਿ 5-6 ਫੁੱਟ ਦੀ ਕੰਧ ਲੋਕੀ ਟੱਪ ਜਾਂਦੇ ਨੇ ਇਹ ਟੱਪ ਕੇ ਤੇ ਅੰਦਰ ਕੀ ਨਾ ਜਾ ਕੇ ਤੇ ਨਸ਼ਾ ਕਰਦੇ ਨੇ ਖਬਰ ਲੱਗੀ ਹੀ ਪੁਲਿਸ ਨੇ ਸਖਤੀ ਕਰਨੀ ਸ਼ੁਰੂ ਕੀਤੀ ਹੀ ਉਸ ਤੋਂ ਉਹਦੇ باوجود ਅੰਨੇ ਲੜਕੇ ਆਉਂਦੇ ਆਉਂਦੇ ਉਹਦੇ ਬਾਅਦ ਇਹ ਕਿਹਦਾ ਰਾਤ ਨੂੰ ਵੜਿਆ ਜਿਹੜਾ ਜੋ ਸਟੇਟਮੈਂਟ ਉਹਦੀ ਸਟੇਟਮੈਂਟ ਉਹਦੇ ਘਰ ਦੇ ਦੇ ਰਹੇ ਪੀ ਇਹ ਮੁੰਡਾ ਸ਼੍ਰੀਨਗਰ ਗਿਆਦਾ ਜੀ ਰਾਤੀ ਆਇਆ ਵਾ ਤੇ ਜੇ ਰਾਤੀ ਆਇਆ ਵਾ ਤੇ ਇਹਦਾ ਮਤਲਬ ਇਹ ਬੰਦਵਾ ਵੀ ਕੀ ਨਾ ਕੱਲੇ ਨੇ ਤੇ ਨਸ਼ਾ ਕੀਤਾ ਨਹੀਂ ਹੈਗਾ ਹੋਰ ਵੀ ਨਾਲ ਹੋਣੇ ਨੇ ਕਿਉਂਕਿ ਅਸੀਂ ਕਿਉਂਕਿ ਉਹਨਾਂ ਦੇ ਘਰ ਦੇ ਜਿਹੜੇ ਰੌਲਾ ਪਾੜਦੇ ਨੇ ਵੀ ਦੋ ਤਿੰਨ ਮੁੰਡੇ ਜਿਹੜੇ ਨੂੰ ਫੋਨ ਕਰਦੇ ਸੀਗਾ ਤੇ ਅਸੀਂ ਕੰਨੇ ਆ ਵੀ ਕੀ ਨਾ ਇਹਨਾਂ ਦਾ ਮੋਬਾਈਲ ਜਿਹੜਾ ਵਾ ਤੇ ਲੈ ਕੇ ਤੇ ਟ੍ਰੇਸ ਕੀਤਾ ਜਾਦਾ ਦੇਖਿਆ ਜਾਦਾ ਵੀ ਕਿਹੜੇ ਕਿਹੜੇ ਬੰਦੇ ਨੇ ਉਹਨੇ ਬੰਦਾ ਇਹ ਇੱਥੇ ਰਾਜਸਤਾਨੀ ਹੀ ਰਹਿੰਦੇ ਨੇ ਕਪੜਾ-ਕੁਪੜੇ ਦਾ ਕੰਮ ਕਰਦੇ ਨੇ ਸੁੱਕੇ ਤਲਾ ਦੇ ਉੱਤੇ ਪੂਰਬੀਏ ਨੇ ਤੇ ਉਹਨਾਂ ਦਾ ਲੜਕਾ ਦਾ ਕੀ ਨਾਂ ਅਣਦੀ ਪਛਾਣ ਹੋਈ ਹੈ ਤੇ ਇਹ ਨਾਂ ਦਾ ਨਹੀਂ ਪਤਾਗਾ ਪਛਾਣ ਹੋ ਗਈ ਆ ਵੀ ਇਹ ਇੱਥੇ ਪੂਰਬੀ ਜਿਹੜੇ ਰਹਿੰਦੇ ਨੇ ਉਹਨਾਂ ਦਾ ਯੂਕੇ ਬੈਂਕ ਦੀ ਬੈਕਸਾਈਡ ਤੇ ਉਹਨਾਂ ਦਾ ਲੜਕਾ ਆ